ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਸਾਰੇ ਕੰਮ ਕਰਕੇ ਮੈਂ ਹੋ ਗਈ ਹਾਂ ਫ੍ਰੀ। ਤਾਂ ਹੁਣ ਮੇਰਾ ਕੱਲ੍ਹ ਵਾਲਾ ਕੰਮ, ਕੱਲ੍ਹ ਵਾਲਾ ਮੇਰਾ ਕੰਮ ਜੀ ਇਹ ਕਿ ਮੈਂ ਸਟਿਚ ਕਰਨੇ ਆ ਨਿਸ਼ਾਨ ਸਾਹਿਬ ਚਾਰ ਹੋਰ ਅੱਜ, ਚਾਰ ਕੱਲ੍ਹ ਕਰਤੇ ਸੀ ਸਟਿਚ। ਤੇ ਇਹ ਬਗੀ ਦੀ ਅੱਜ ਮੈਂ ਬਾਥ ਕਰਾਈ ਹੋਈ ਆ। ਇੱਥੇ ਮੈਂ ਵੱਡੇ ਟੂਟੇ ਤੇ ਉਹਨੂੰ ਕੀ ਕਹੀਦਾ, ਸਮਰਸੀਬਲ ਮੋਟਰ ਚਲਾ ਕੇ, ਪੈਪ ਲਾ ਕੇ ਤਾਂ ਫੇਰ ਬੱਗੂ ਨੂੰ ਨਵਾਇਆ। ਇਹ ਧੁੱਪੇ ਬੈਠੀ ਆ, ਧੁੱਪੇ ਬੈਠੀ ਆ। ਮੈਂ ਸਗੋਂ ਮੈਟ ਰੱਖਿਆ ਸੀਗਾ ਇੱਥੇ, ਮੈਟ ਤੇ ਬੈਠ ਜਾ, ਪਰ ਇਹ ਬੈਠੀ ਨਹੀਂ ਮੈਟ ਤੇ। ਇਹਨੂੰ ਹੁਣ ਆਪਣੀ ਏਜ ਦੇ ਹਿਸਾਬ ਨਾਲ ਇਹਨੂੰ ਨਾ ਝੱਟ ਗਰਮੀ ਵੀ ਲੱਗਣ ਲੱਗ ਪੈਂਦੀ ਹੈ, ਝੱਟ ਠੰਡ ਵੀ ਲੱਗਣ ਲੱਗ ਪੈਂਦੀ। ਉਹ ਚਿੜੀਆਂ ਉੱਪਰ ਪਾਣੀ ਪੀਂਦੀਆਂ, ਉਹ ਦਿਖਾਉਣੀਆਂ ਸੀ। ਆਹ ਚਿੜੀਆਂ ਜੀ, ਚਿੜੀਆਂ ਦੇਖਿਓ ਕਿੰਨੀਆਂ ਸੋਹਣੀਆਂ ਲੱਗਦੀਆਂ। ਸਵੇਰੇ ਬਹੁਤ ਚਿੜੀਆਂ ਸੀ ਇੱਥੇ, ਬਹੁਤ। ਪਾਣੀ ਪੀ ਪੀ ਕੇ ਜਾਂਦੀਆਂ। ਜਦੋਂ ਪਾਣੀ ਪੀ ਪੀ ਕੇ ਜਾਂਦੀਆਂ ਤੇ ਆਪਣੇ ਆਪ ਨੂੰ ਵੀ ਸਕੂਨ ਮਿਲਦਾ ਵੀ ਇੱਥੇ ਆ ਕੇ ਜਦੋਂ ਇਹ ਪਾਣੀ ਪੀਂਦੀਆਂ। ਤੇ ਹੁਣ ਜੀ ਮੇਰੇ ਵੱਡੇ ਬੱਚੇ ਜਿਹੜੇ ਗੰਗਾ ਤੇ ਮੰਗੋ ਸਾਰਾ ਕੁਛ ਕਰਕੇ ਹੋ ਗਏ ਫ੍ਰੀ, ਤੇ ਉਹਨਾਂ ਲਈ ਜਿਹੜੀ ਆਪਣੀ ਮੇਨ ਚੀਜ਼ ਹੈ, ਆਪਾਂ ਵੀਰਵਾਰ ਉਹਨੂੰ ਕੀ ਕਹੀਦਾ ਜਿਹੜਾ ਬੁੱਧਵਾਰ, ਅੱਜ ਬੁੱਧਵਾਰ ਆ, ਕੱਲ੍ਹ ਨੂੰ ਬਿਜ਼ੀ ਆ, ਕੱਲ੍ਹ ਨੂੰ ਵੀ ਨਹੀਂ ਪਤਾ ਨਹੀਂ ਚੇਤਾ ਰਵੇ ਕਿ ਨਹੀਂ। ਇਹ ਗੂੰਦ ਕਤੀਰਾ ਤੇ ਇਹ ਮੈਂ ਕੱਢ ਲਾਂ ਜੀ ਗੁੜ। ਗੁੜ ਭੇਂ ਦੇਈਦਾ, ਫਿਰ ਭੇਣ ਨਾਲ ਜਿਹੜੀ ਗੁੜ ਦੀ ਤਸੀਰ ਆ ਉਹ ਠੰਡੀ ਹੋ ਜਾਂਦੀ ਆ। ਇਸ ਕਰਕੇ ਮੈਂ ਮੰਗੋ ਗੰਗਾ ਦੋਨਾਂ ਨੂੰ ਪਾਈ ਦੀ ਅਸੀਂ। ਹੁਣ ਇਹ ਭੰਡਾਰਾ ਲੰਘ ਲਵੇ, ਹਨੇਰ ਨੂਰ ਵੀ ਹਟ ਜਾਣ ਆਉਣੋਂ, ਤਾਂ ਫੇਰ ਕਰਾਂਗੇ ਘਰ ਦੀ ਡੀਪ ਕਲੀਨਿੰਗ। ਲਓ ਜੀ, ਇੱਕ ਡਿੱਗ ਗਈ ਥੱਲੇ। ਇਹ ਜੀ ਗੁੜ। ਕਿਚਨ ਵੀ ਮੈਂ ਸਾਰਾ ਸਾਫ਼ ਕਰਤਾ, ਭਾਂਡੇ ਮਾਂਜਤਾ, ਕਿਉਂਕਿ ਅੱਜ ਵੀ ਘਰੇ ਮੈਂ ਹੀ ਆ। ਕੱਲ੍ਹ ਤੋਂ ਮਨੀ ਨੇ ਘਰੇ ਹੋਣਾ ਜਦੋਂ ਇੱਕ ਪੇਪਰ ਪੈ ਗਿਆ। ਤੇ ਲੋ ਜੀ, ਇਹ ਮੈਂ ਮਟਕਾ ਕਰ ਲਾਂ ਸਾਫ਼ ਮੰਗੋ ਗੰਗਾ ਵਾਲਾ। ਸਾਫ਼ ਹੀ ਕਰਕੇ ਰੱਖਿਆ ਹੁੰਦਾ, ਪਰ ਇੱਕ ਵਾਰੀ ਫਿਰ ਮੈਂ ਧੋ ਲੈਂਦੀ ਹਾਂ ਇਹਨੂੰ। ਲੋ ਜੀ, ਕਰਕੇ ਲੋ ਜੀ, ਚਾਰ ਪੀਸੀਆਂ ਪਾਤੀਆਂ ਆਪਣੇ ਦੋਨੇ ਗੰਗਾ ਮੰਗੋ ਲਈ। ਤੇ ਉੱਪਰੋਂ ਦਿੰਦੇ ਹਾਂ ਜੀ ਇਹਨੂੰ ਢੱਕ। ਤੇ ਨੈਕਸਟ ਜੀ ਆਪਣੀ ਦੂਜਾ ਭੇਂਦੀ ਜੀ ਆਪਾਂ ਗੂੰਦ ਕਤੀਰਾ।
ਖਤਮ ਹੋ ਗਿਆ ਜੀ ਅੱਜ, ਲਾਸਟ ਹੈ ਗੂੰਦ ਕਤੀਰਾ। 250 ਦਾ ਮਿਲਿਆ ਸੀ ਪਾਈਆ ਗੂੰਦ ਕਤੀਰਾ। ਤੇ ਮੈਨੂੰ ਲੱਗਦਾ ਅਸੀਂ ਉਹਨੂੰ ਕੀ ਕਹੀਦਾ, ਉਹ ਪੰਜਵੀਂ ਛੇਵੀਂ ਵਾਰੀ ਪਾ ਦੇਣ ਲੱਗੇ ਹਾਂ। ਮਹੀਨੇ ਤੋਂ ਉੱਤੇ ਹੋ ਗਿਆ, ਹਫ਼ਤੇ ਪਿੱਛੋਂ ਪਾਈਦਾ। ਕਾਫੀ ਟਾਈਮ ਕੱਢ ਜਾਂਦਾ ਉਹਨੂੰ ਕੀ ਕਹੀਦਾ, ਪਾਈਆ ਗੂੰਦ ਕਤੀਰਾ। ਤੇ 250 ਰੁਪਏ ਦਾ ਉਹਨੂੰ ਕੀ ਕਹੀਦਾ ਪਾਈਆ ਮਿਲਦਾ ਉਹ। ਗਰਮੀਆਂ 'ਚ ਜ਼ਰੂਰੀ ਹੈ ਪਸ਼ੂਆਂ ਵਾਸਤੇ। ਤੇ ਜਿਹੜਾ ਮੈਂ ਅੱਜ ਇਹ ਲਿਪਸਟਿਕ ਲਾਈ ਆ ਨਾ, ਇਹ ਮੇਰੇ ਪੁੱਤਰ ਨੇ ਮੇਰੇ ਲਈ ਪਸੰਦ ਕੀਤੀ। ਉਹ ਕਹਿੰਦਾ, "ਮੰਮਾ, ਮਤਲਬ ਕਿ ਜਿਹੜੇ ਉਹ ਕਲਰ ਆ, ਮਤਲਬ ਕਿ ਉਹ ਤੁਹਾਡੇ ਤੇ ਸੂਟ ਨਹੀਂ ਕਰਦੇ। ਉਹਦੇ 'ਚ ਤੁਸੀਂ ਨਾ ਇੱਕੋ ਮਤਲਬ ਕਿ ਲੇਡੀਜ਼ ਦੀ, ਕਿਸੇ ਕਿਸੇ ਨੂੰ ਚਲੋ ਸੂਟ ਵੀ ਕਰਦੇ, ਹਰ ਇੱਕ ਨੂੰ ਨਹੀਂ ਕਰਦੇ, ਮਤਲਬ ਕਿ ਇੱਕ ਡੀਸੈਂਟ ਜਿਹੀ, ਸੋਬਰ ਜਿਹੀ ਲੁੱਕ ਨਹੀਂ ਆਉਂਦੀ ਤੇ ਭੜਕੀਲੀ ਜਿਹੀ ਕਹਿੰਦਾ ਲੁੱਕ ਆਉਂਦੀ ਉਹਦੇ ਨਾਲ, ਮਤਲਬ ਕਿ ਉਹ ਚੰਗੇ ਨਹੀਂ ਲੱਗਦੇ, ਅਲੱਗ ਜਿਹੇ ਲਿਪਸ ਲੱਗਦੇ ਆ।" ਤੇ ਫਿਰ ਇਹ ਪਸੰਦ ਕੀਤੀ ਉਹਨੇ ਮੇਰੇ ਲਈ, ਕਹਿੰਦਾ ਇਹ ਸੋਬਰ ਤੇ ਡੀਸੈਂਟ ਜਿਹਾ ਲੱਗਦਾ। ਤੇ ਸੋ ਜੋ ਆਪਣੇ ਬੱਚੇ ਨੂੰ ਪਸੰਦ ਆ, ਤਕਰੀਬਨ ਹਰ ਇੱਕ ਮਾਂ ਬਾਪ ਇਹ ਚਾਹੁੰਦਾ ਹੁੰਦਾ ਜੋ ਬੱਚਿਆਂ ਨੂੰ ਪਸੰਦ ਆ ਜਾਂ ਜੋ ਮਾਂ ਬਾਪ ਨੂੰ ਪਸੰਦ ਆ, ਉਹ ਜਦੋਂ ਖਾਸ ਕਰ ਬੱਚੇ ਜਵਾਨ ਹੋ ਜਾਣ ਤੇ ਮਾਵਾਂ ਦਾ ਵੀ ਫਰਜ਼ ਬਣਦਾ ਬੱਚਿਆਂ ਦੀ ਗੱਲ ਸੁਣਨ ਤੇ ਬੱਚਿਆਂ ਦਾ ਵੀ ਫਰਜ਼ ਬਣਦਾ ਮਾਂ ਪਿਓ ਦੀ ਗੱਲ ਸੁਣਨ। ਤੇ ਮੈਂ ਆਪਣੇ ਬੱਚੇ ਦੀ ਹਰ ਇੱਕ ਇੱਦਾਂ ਦੀ ਗੱਲ ਸੁਣਦੀ ਹਾਂ। ਈਵਨ ਕਿ ਜੇ ਕੋਈ ਮੈਨੂੰ ਚੀਜ਼ ਪਸੰਦ ਵੀ ਹੈ ਨਾ ਇੱਦਾਂ ਦੀ, ਜਾਂ ਜਿੱਦਾਂ ਮੈਂ ਜੀਨਸ ਵੀ ਪਾ ਲੈਂਦੀ ਹਾਂ, ਟੀ-ਸ਼ਰਟਸ ਵੀ ਪਾ ਲੈਂਦੀ ਹਾਂ, ਉਹ ਵੀ ਮੈਂ ਬਹੁਤ ਸੋਚ ਸਮਝ ਕੇ ਪਾਉਂਦੀ ਹੁੰਦੀ ਹਾਂ ਕਿ ਮੇਰੇ ਬੱਚੇ ਨੂੰ ਚੰਗੀਆਂ ਲੱਗਣ ਪਾਈਆਂ, ਨਾ ਕਿ ਔਡ ਲੱਗਣ ਜਾਂ ਉਹਨੂੰ ਇਹਨਾਂ ਚੀਜ਼ਾਂ ਵੱਲ ਦੇਖ ਕੇ ਉਹਨੂੰ ਖਿਝ ਚੜ੍ਹੇ ਵੀ ਮੰਮਾ ਨੇ ਕੀ ਪਾਇਆ। ਤਾਂ ਸੋ ਮਾਂ ਪਿਓ ਦਾ ਵੀ ਫਰਜ਼ ਬਣਦਾ, ਖਾਸ ਕਰਕੇ ਮਾਵਾਂ ਦਾ ਵੀ, ਜਦੋਂ ਬੱਚੇ ਬਰਾਬਰ ਦੇ ਹੋ ਜਾਣ, ਜਵਾਨ ਹੋ ਜਾਣ, ਤੇ ਕੁਛ ਚੀਜ਼ਾਂ ਜਿਹੜੀਆਂ ਸੋਚ ਸਮਝ ਕੇ, ਕਿਉਂਕਿ ਉਹ ਟਾਈਮ ਜਦੋਂ ਬੱਚੇ ਛੋਟੇ ਹੁੰਦੇ ਹੋਰ ਹੁੰਦਾ, ਜਦੋਂ ਬੱਚੇ ਜਵਾਨ ਹੋ ਜਾਂਦੇ ਉਦੋਂ ਟਾਈਮ ਜਿਹੜਾ ਉਹ ਅਲੱਗ ਹੀ ਹੋ ਜਾਂਦਾ। ਸੋ ਇਸ ਕਰਕੇ ਮੈਂ ਉਹਦੀ ਇੱਦਾਂ ਦੀ ਹਰ ਇੱਕ ਗੱਲ ਮੰਨਦੀ ਹਾਂ। ਪੱਗੂ, ਪੱਗੂ, ਖਾ ਲਈ ਰੋਟੀ? ਪੱਗੀ ਵਿਚਾਰੀ ਮੈਂ ਬੰਨ੍ਹੀ ਹੋਈ ਆ, ਉਹਦਾ ਕਰਕੇ ਨਿਸ਼ਾਨ ਸਾਹਿਬ ਸੀਨ ਕਰਕੇ ਹੁਣ ਰੋਟੀ ਖਾਧੀ, ਕਿਉਂਕਿ ਗਿੱਲੀ ਸੀ ਨਾ, ਇਸ ਗਿੱਲੇ ਤੇ ਇਹਦਾ ਮਨ ਨਹੀਂ ਸੀ ਕਰਦਾ ਖਰੇ ਰੋਟੀ ਖਾਣ ਨੂੰ, ਤੇ ਖਾਣ ਹੀ ਨਹੀਂ ਸੀ ਡਈ। ਹੁਣ ਮੈਂ ਰੋਟੀ ਬਰੀਕ ਬਰੀਕ ਚੂਰ ਕੇ ਪੈਡੀਗਰੀ 'ਚ ਪਾ ਕੇ ਉਹ ਪਾਈ ਆ। ਫਿਰ ਜਦ ਨੂੰ ਆ ਗਿਆ ਜੀ ਮੇਰਾ ਪੁੱਤਰ ਮਨਵੀਰ, ਉਹਦੇ ਲਈ ਬਣਾਇਆ ਹੋਇਆ ਮੈਂ ਉਹ ਸੱਤੂ ਡਰਿੰਕ। ਅੱਜ ਥੋੜ੍ਹਾ ਜਿਹਾ ਮੈਂ ਵੀ ਪੀਊਂਗੀ। ਲਓ ਜੀ, ਜਿੰਨੇ ਮਰਜ਼ੀ ਭਾਂਡੇ ਮਾਂਜੀ ਚੱਲੋ, ਓਨੇ ਹੀ ਪਏ ਹੋ ਜਾਂਦੇ। ਦੋ ਦੋ ਕਰਕੇ ਭਾਂਡੇ ਹੀ ਭਾਂਡੇ ਹੋ ਜਾਂਦੇ। ਲਓ ਜੀ, ਇਹ ਮੇਰੇ ਪੁੱਤਰ ਲਈ।
ਮੈਂ ਥੋੜ੍ਹਾ ਹੀ ਪੀਣਾ, ਇੰਨਾ ਕੁ, ਜ਼ਿਆਦਾ ਨਹੀਂ। ਆ ਵੀ ਮਨਵੀਰ ਨੂੰ ਦੇ ਦੂੰਗੀ। ਚਲੋ ਜੀ, ਮੈਂ ਦੇ ਲਾਂ ਮਨਵੀਰ ਨੂੰ ਇਹੋ ਡਰਿੰਕ। ਮਨਵੀਰ ਦੇ ਗਲਾਸ ਨੱਕੋ ਨੱਕ ਭਰ ਦਿੱਤਾ। ਬੁੜੀਆਂ ਪੁਰਾਣੀਆਂ ਕਹਿੰਦੀਆਂ ਹੁੰਦੀਆਂ ਸੀ ਨਾ, ਨੱਕੋ ਨੱਕ ਭਰ ਦੇਣਾ। ਜਿਹੜਾ ਰਹਿ ਗਿਆ ਥੋੜ੍ਹਾ ਜਿਹਾ ਮੈਂ ਪਾ ਲਿਆ। ਉੱਦਾਂ ਦਾ ਹੀ ਹੋਣਾ ਜਿੱਦਾਂ ਦਾ ਰੋਜ਼ ਹੁੰਦਾ, ਅੱਗੇ ਹੁੰਦਾ।
ਸਹੀ ਹੈ।
ਓਕੇ, ਪੇਪਰ ਦੱਸ ਪਹਿਲਾਂ ਕਿੱਦਾਂ ਦਾ ਹੋਇਆ?
ਵਧੀਆ।
ਸੱਚੋ ਦੱਸ। ਈਜ਼ੀ ਸੀ ਕਿ ਡਿਫੀਕਲਟ ਸੀ?
ਡਿਫੀਕਲਟ।
ਡਿਫੀਕਲਟ ਸੀ। ਚੱਲ, ਇਹ ਤਾਂ ਹੁਣ ਵਕਤ ਹੀ ਦੱਸੂਗਾ ਡਿਫੀਕਲਟ ਸੀ ਕਿ ਈਜ਼ੀ ਸੀ, ਹਨਾ? ਟੈਨਸ਼ਨ ਚ ਕੱਲ੍ਹ ਹੀ ਆ ਇਹਨੇ ਜੀ ਅੱਜ। ਚੱਲ ਇਹਨੂੰ ਕਰ ਤੂੰ ਗੰਗਾ ਨੂੰ ਪਰਾਂ। ਤੈਨੂੰ ਮੈਂ ਹੁਣੇ ਹੀ ਦਿੱਤਾ ਨਾ ਪੀਣ ਨੂੰ। ਕਿੱਦਾਂ ਦੀ ਆ? ਆ ਗੂੰਦ ਕਤੀਰਾ ਜੀ, ਇਹਨਾਂ ਨੂੰ ਮੈਂ ਪਾ ਕੇ ਹਟੀ ਗੂੰਦ ਕਤੀਰਾ ਤੇ ਉਹ ਗੁੜ ਜਿਹੜਾ ਭੇਈਂਦਾ। ਮਨੀ ਦੇ ਬਾਬੇ ਨੇ ਮਨੀ ਨੂੰ ਡਰਾ ਹੀ ਦਿੱਤਾ। ਮੰਗੋ ਖਰੇ ਉਹ ਡਰ ਗਈ ਸੀਗੀ। ਬਾਹਰ ਕਿੰਨੇ ਜਾਣੇ ਲੱਗੇ ਨਾ ਸਫਾਈ ਕਰਨ ਨੂੰ, ਟਰੈਕਟਰ ਵੀ ਆਇਆ ਖਲਾਰਾ ਖਲੂਰਾ ਚੱਕਣ ਵਾਸਤੇ, ਤੇ ਤਾਂ ਕਰਕੇ ਮਨੀ ਟਰੈਕਟਰ ਕਰਕੇ ਵੀ ਬੋਲੀ ਹੋਣੀ ਆ।
ਉਦੋਂ ਟਰੈਕਟਰ ਆਇਆ ਹੀ ਨਹੀਂ ਸੀ।
ਆਹਾਂ।
ਉਦਾਂ ਬਾਹਰ ਦੇਖ ਕੇ।
ਉਦਾਂ ਬਾਹਰ ਦੇਖ ਕੇ ਬੋਲ ਪਈ ਹੋਣੀ ਆ। ਹੁਣ ਪਸ਼ੂ ਮਾੜਾ ਮੋਟਾ ਤਾਂ ਪਸ਼ੂ ਬੋਲਦਾ ਹੀ ਆ।
ਦਰਵਾਜ਼ੇ ਲਾਗੇ ਬੰਨ੍ਹੀ।
ਮਨੀ ਦੇ ਬਾਬੇ ਨੇ ਮਨੀ ਨੂੰ ਡਰਾਤਾ, ਕਹਿੰਦੇ ਤੁਹਾਡੀ ਗਾਂ ਖਰਿਆ ਫੇਰ ਬੋਲ ਪਈ ਆ। ਮੈਨੂੰ ਆਪ ਟੈਨਸ਼ਨ ਪੈ ਗਈ, ਮੈਂ ਕਿਹਾ ਦੱਸ ਹੈਂ। ਇਹ ਉਦਾਂ ਹੀ ਮੰਗੋ ਡਰਪੋਕ ਬੜੀ ਆ। ਆਉਂਦਿਆਂ ਹੀ ਫੇਰ ਮੈਨੂੰ ਉਹ ਗੂੰਦ ਕਤੀਰਾ ਜਿਹਾ ਵੀ ਪਾਇਆ। ਇਹ ਦਰਅਸਲ ਪੱਠੇ ਲੇਟ ਹੋ ਗਏ ਨਾ, ਤਾਂ ਵੀ ਬੋਲੀ ਹੋਣੀ ਆ। ਕੀ ਹੁੰਦਾ ਤੈਨੂੰ ਮੰਗੋ? ਵਿੜਕਾਂ ਲੈਂਦੀ ਰਹਿੰਦੀ ਬਾਹਰ ਦੀਆਂ ਹੀ ਸਾਰਾ ਦਿਨ। ਚੱਲ ਧਾਰ ਕੱਢ। ਬਾਬੇ ਦਾ ਕੰਮ ਸ਼ੁਰੂ ਹੋ ਗਿਆ ਨਾ ਪਾਠ ਰੱਖਣ ਦਾ। ਆਹੋ, ਪਿੰਕੀ ਕਹੀ ਲੈ ਕੇ ਆਂਦੀ ਸਫਾਈ ਕਰਾਉਣ ਨੂੰ। ਰੌਣਕ ਲੱਗ ਜਾਣੀ ਜੀ ਹੁਣ ਕੱਲ੍ਹ ਨੂੰ। ਮਨੀ ਦਾ ਬਾਬਾ ਵੀ ਲੱਗਾ ਹੋਇਆ ਵਿਚਾਰਾ, ਜਿੰਨਾ ਕੁ ਹੁੰਦਾ। ਚਾਲੂ ਹੋ ਗਿਆ ਮਨੀ ਇਹੋ? ਹੈਂ? ਬਿਜਲੀ ਵਾਲਾ ਕਨੈਕਸ਼ਨ ਇਹਦਾ ਕਿੱਥੇ ਆ?
ਉਹ ਮੈਂ ਕਰ ਦੇਣਾ, ਮੈਂ ਤੁਹਾਨੂੰ ਘਰ ਛੱਡ ਕੇ ਆ ਕੇ ਦੁੱਧ ਫੜਾ ਕੇ ਉਹ ਸਭ ਕੁਝ ਸਹੀ ਕਰਨਾ।
ਆਹ ਪੈਪ ਨਹੀਂ ਤੇਰਾ ਪਹੁੰਚਦਾ।
ਮੈਂ ਆਪੇ ਕਰ ਲੈਣਾ ਸਭ ਕੁਝ।
ਉਹ ਦੂਜਾ ਪੈਪ ਲੈ ਆਊਗਾ ਨਾ, ਉਹ ਨਾਲ ਅਟੈਚ ਕਰਕੇ ਫਿਰ ਚ ਪਾ ਦਊਗਾ।
ਮਨੀ ਵਿਚਾਰੇ ਦੀ ਅੱਜ ਚੱਲ ਸੋ ਚੱਲ ਈ ਆ, ਹਨਾ ਮਨੀ? ਹਾਂ ਹਾਂ। ਤੇ ਕਈ ਰੋਹਬ ਪਾਉਣ ਵਾਲੇ ਬਾਅਦ ਚ ਆ ਕੇ ਰੋਹਬ ਪਾਉਣ ਲੱਗ ਪੈਂਦੇ। ਹੈਂ? ਆਹੋ, ਬਾਅਦ ਚ ਸਲਾਹਾਂ ਏਦਾਂ ਦੇਣ ਲੱਗ ਪੈਂਦੇ ਜੀ, ਇੱਥੋਂ ਐਂ ਕਰ ਦੇਣਾ ਸੀ, ਜਿਉਂ ਕਰ ਦੇਣਾ ਸੀ। ਆ ਕੇ ਕਿਸੇ ਨੇ ਖੜ੍ਹੇ ਨਹੀਂ ਹੋਣਾ ਨਾਲ।
ਚੱਕ ਤੋਂ ਲੈਣ ਦੇ। ਚੱਕ ਕੇ ਲੈ ਜਾਓ।
ਮਨੀ ਨੂੰ ਤਾਂ ਸ਼ੌਂਕ ਹੀ ਬਹੁਤ ਟਰੈਕਟਰ ਟਰਾਲੀ ਦਾ। ਖੱਤੇ ਇੰਨੇ ਹੈ ਨਹੀਂ ਤੇ ਮੈਨੂੰ ਕਹੂਗਾ, "ਮੰਮਾ, ਟਰੈਕਟਰ ਲੈ ਲਈਏ।" ਮੈਂ ਟਰੈਕਟਰ ਲੈ ਲਾ ਤੇ ਖੱਤੇ ਹੈ ਨਹੀਂ।
ਆਪਣੇ ਕੀ ਨਾਂ?
ਹੁਣ ਤੁਹਾਡੇ ਤੇ ਕੇਸ ਪੈ ਜਾਣਾ। ਮੈਂ ਵੀਡੀਓ ਬਣਾ ਲਈ। 1 ਲੱਖ ਦਾ ਬਣਿਆ ਸੀ ਉਹ। 1 ਲੱਖ ਦਾ।
ਹੋਰ ਕੁਛ ਤਾਂ ਨਹੀਂ?
ਕੋਈ ਨਾ, ਉੱਥੋਂ ਇੱਕ ਸੀਮਿੰਟ ਦਾ ਬੋਰਾ ਤੇ ਥੋੜ੍ਹੀ ਜਿਹੀ ਰੇਤਾ ਲਿਆ ਕੇ ਬਣਾ ਕੇ ਦੇ ਦਾਂਗੇ ਤੁਹਾਨੂੰ।
ਪੰਚਾਇਤ ਨੇ ਗੋਲਡ ਦਾ ਸਰੀਆ ਪਿਛਲੀ ਪੰਚਾਇਤ ਨੇ ਪਵਾਇਆ ਸੀ ਇਹ ਚ, ਪਤਾ ਤੈਨੂੰ?
ਸਰੀਆ ਭਾਰੀ ਪਾ ਦੇਣਾ ਵਿੱਚ।
ਪਿਛਲੀ ਪੰਚਾਇਤ ਨੇ ਪਵਾਇਆ ਸੀ, ਇਹ ਵਾਲੀ ਨੇ ਤਾਂ ਨਹੀਂ।
ਹੋਰ ਕਿਸੇ ਨੂੰ ਲਾ ਲਓ, ਭਾਰਾ ਆ।
ਦੇਖਿਆ, ਲੱਗ ਗਿਆ ਪਤਾ।
ਆਹੋ। ਰੋਟੀਆਂ ਵੀ ਖਾ ਲਈਆਂ ਸੀ ਤਾਂ ਸਾਰੀਆਂ। ਹਾਏ ਹਾਏ।
ਲੰਗੜੀ ਆ।
ਅੱਛਾ।
ਬੱਚੇ ਇਹਦੇ ਤਾਂ ਹੀ ਸਾਰੇ ਮਰ ਜਾਂਦੇ ਆ। ਮੈਨੂੰ ਛੱਡ ਆ ਘਰ, ਮੈਂ ਕਿਹਾ। ਤੂੰ ਚੱਕ, ਨਾਲੇ ਜਿੰਦਾ ਲਾ ਦੀਂ ਉਹਨੂੰ ਗਾਵਾਂ ਵਾਲੇ ਪਾਸੇ। ਹਜੇ ਸਪੀਕਰ ਵੀ ਸੈੱਟ ਕਰਨੇ ਮਨੀ, ਤੇਰਾ ਤਾਂ ਬਹੁਤ ਕੰਮ ਆ। ਮਨੀ ਵਿਚਾਰਾ ਕੀ ਕਰੇ, ਬਾਅਦ ਚ ਮਨੀ ਤੇ ਸਾਰੇ ਰੋਹਬ ਏਦਾਂ ਝਾੜਨ ਲੱਗ ਪੈਂਦੇ, ਜਿੱਦਾਂ ਹਵਾ ਨਾਲ ਹੀ, ਜਾਦੂ ਕੀ ਛੜੀ ਨਾਲ ਹੀ ਸਾਰਾ ਕੁਛ ਹੋ ਗਿਆ ਹੁੰਦਾ। ਗੰਗਾ, ਤੂੰ ਬੂਹੇ ਮੂਹਰੇ ਖੜ੍ਹੀ ਆਂ ਅੱਜ? ਓ ਗੰਗੂ। ਹਜੇ ਮੇਰੇ ਮੁੰਡੇ ਨੇ ਪੱਠੇ ਪਾਉਣੇ, ਸਪੀਕਰ ਸੈੱਟ ਕਰਨੇ। ਇਹ ਜਗ੍ਹਾ ਜੀ ਆਪਣੀ, ਇੱਥੇ ਸੁਖਮਨੀ ਸਾਹਿਬ ਦੇ ਪਾਠ ਰੱਖ ਹੁੰਦੇ। ਕਈ ਲੰਬੀ ਚੌੜੀ ਸਟੋਰੀ ਆ, ਜਿਹੜਾ ਮਹਾਰਾਜ ਚੱਕ ਕੇ ਲੈ ਗਏ ਸੀ ਇੱਥੋਂ ਕਮੇਟੀ। ਫੇਰ ਦੱਸਾਂਗੇ ਕਿਤੇ, ਜੇ ਕੋਈ ਸੁਣਨ ਨੂੰ ਚਾਹਵਾਨ ਹੋਇਆ, ਇੰਟਰਸਟਿਡ ਹੋਇਆ। ਇਹ ਸਾਰੇ ਇੱਧਰ, ਮਤਲਬ ਮੈਨੂੰ ਲੱਗਦਾ ਉਹ ਸਫੈਦੇ ਜਿਹੜੇ ਇਹ ਕਟਾਉਣ ਗਏ ਸੀ ਹਨਾ, ਪੰਚਾਇਤੀ ਜਗ੍ਹਾ 'ਚ ਨਾ ਮਨੀ? ਪੰਚਾਇਤ, ਹੁਣ ਨਹੀਂ ਪੰਚਾਇਤੀ ਜਗ੍ਹਾ ਵਾਲੀ ਕੋਈ ਚੀਜ਼ ਕਿਸੇ ਨੂੰ ਮਿਲਣੀ।